ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਹਿਰਾ ਸਾਹਿਬ ਹਰ ਜੁਗ ਜੁਗ ਪਗਤ ਪਾਇਆ ਪੈਜ ਰਖਦਾ ਆ ਰਾਮ ਰਾਜੇ ਹਰ ਨਾਕ ਸੁਜ ਧਰ ਮਾਰਿਆ ਪ੍ਰਹਲਾਤ 라ਇਆ ਐਂ ਕਾਨੀਆਂ ਨਿੰਦ ਕਾ ਪਿੱਠ ਦੇ ਨਾਮ ਤੇ ਉਖਲਾਇਆ ਜਨ ਨਾਨਕ ਐਸਾ ਹਰਸੀ ਬਿਆ ਅੰਤ ਲੈ ਛਡਾਇਆ इक्योकार सतगुर लोक महला पहला दुख दारू सुख रोक पया जा सुखताम न हो तू करता करना मैं नाही जा हो करी न हो बलहारी कुदरत वस्या अंत न जाई लख्या रहाओ जात में जो जोत में जाता कलकला पर पूर रहा तो सच्चा साहिब सिफत सुआ लेओ जिनकी तीसों पार पे आ कह ना न करते क्या बातां जो किच करना सो कर रहे आम सोदरागा समला पैलाई क्यों कारु सतगुरु प्रसाद ਸੋ ਦਰ ਤੇਰਾ ਕੇ ਹਾ ਸੋ ਘਰ ਕੇ ਹਾ ਚਿਤ ਬਹਿ ਸਰਬ ਸਮਾਲੇ ਵਾਚੇ ਤੇਰੇ ਨਾਦ ਨੇ ਕ ਸੰਖਾ ਕਿੰਨੇ ਤੇਰੇ ਵામਣ ਹਾਰੇ ਕੀਤੇ ਤੇਰੇ ਰਾਗ ਪਰੇ ਸੋ ਕਹੀਏ ਕੀਤੇ ਤੇਰੇ ਗਮਣ ਹਾਰੇ ਗਾਵੰਤ ਤੁਦਨੋ ਪਉਣ ਪਾਣੀ ਬਸੰਤਰੋ ਗਾਵੇ ਰਾਜ ਤਨਮ ਦੁਆਰੇ ਗਾਵੰਤ ਤੁਦਨੋ ਚਿਤ ਗੁਪਤ ਲੇਖ ਜਾਣਨਾ ਲੇਖ ਲੇਖ ਤਰਮ ਵਿਚਾਰੇ गामंतुदनो ईसर ब्रह्मा देवी सुहं तेरे सदा समारे गामंतुदनो इंद्र इंद्र आसन बैठे देवत्यां दरनाले गामंतुदनो सिद्ध समाधि अंदर गामंतुदनो साध बिचारे गामंतुदनो जति सती संतोषी गामंतुदनो वीर करारे ਗਾਵਨ ਤਤਨੋ ਪੰਡਤ ਪੜਨ ਰਖੀ ਸਰੋ ਜੋਗ ਜੋਗ ਵਿਦਿਆ ਨਾਲੇ ਗਾਵਨ ਤਤਨੋ ਮੋਣੀਆ ਮਨਮੋਹਨ ਸੁਰਗ ਮਾਚ ਪਿਆਲੇ ਗਾਵਨ ਤਤਨੋ ਰਤਨੁ ਪਾਈ ਤੀਰੇ 68 ਤੀਰਥ ਨਾਲੇ ਗਾਵਨ ਤਤਨੋ ਜੋਤਮਾ ਬਲਸੂਰਾ ਗਾਵਨ ਤਤਨੋ ਖਾਣੀ ਚਾਰੇ ਗਾਵਨ ਤਤਨੋ ਖੰਡ ਮੰਡਲ ਬ੍ਰਹਮੰਡ ਆਕਰ ਕਰਕੇ ਰੱਖੇ ਤੇਰੇ ਧਾਰੇ సేయి ਤਦਨੋ ਗਾਵਨ ਝੋ ਤੁਦ ਪਾਵਨ ਰੱਤੇ ਤੇਰੇ ਪਗਰ ਸਾਲੇ ਹੋਰ ਕੀਤੇ ਤੁਦਨੋ ਗਾਵਨ ਸਿਮੈ ਚਤਨਾ ਮਨੋ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਬੋ ਸਾਚਾ ਸਾਚੀ ਨਾਈ ਹੈ ਵੀ ਹੁਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੇ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਾਰਕਾਰ ਦੇਖਿਆ ਕੀਤਾ ਆਪਣਾ ਜੋਤਿਸ ਨੇ ਵੜਿਆਈ ਜੋਤਿਸ ਮਾਵੈ ਸੋਈ ਕਰਸੀ ਫੇਰ ਹੁਕਮ ਨਾ ਕਰਣਾ ਜਾਏ ਸੋ ਪਾਸ਼ਾ ਹੋ ਸਾਹ ਪਾਸ ਸਾਹਿਬੋ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੋਣਾ ਬੱਡਾ ਆਖੇ ਸਭ ਕੋਏ ਕੀ ਵਡਵਡਣਾ ਢਿੱਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿਤਾ ਕੀ ਵਡਚੀਰਾ ਰਹਾਓ ਸਾਬ ਸੁਰਤੇ ਮਿਲ ਸੁਰਤ ਕਮਾਏ ਸਾਬ ਕੀ ਮਤ ਮਿਲ ਕੇ ਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਚਾਹੀ ਤੇਰੀ ਤੇਲ ਵਡਿਆਈ ਸਾਬ ਸਾਤ ਸਾਬ ਤਾਪ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆ ਵਡਿਆਈਆਂ ਤੋਦ ਮਨੇ ਸਿੱਧੇ ਕਿਨੇ ਨਾ ਪਾਇਆ ਕਰਮ ਮਿਲੇ ਨਹੀਂ ਠਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜੇ ਸੂ ਦੇਹਤ ਸੇ ਕਿਆ ਚਾਰਾ ਨਾਨਕ ਸੱਚ ਸਮਾਰਣ ਹਾਰਾ ਸਮਲ ਆਪਹਿਲਾ ਆਖਾਂ ਜੀ ਮਾ ਵਿਸਰੇ ਮਰ ਜਾਓ ਆਖਣਿਓ ਅੱਖਾਂ ਸਾਚਾ ਨਾਉ ਸਾਚ ਨਾਮ ਕੀ ਲਾਗੇ ਭੂਖ ਉਤ ਭੂਖੇ ਖਾਏ ਚਲਿਏ ਹੈ ਦੁਖ ਸੋ ਕਿਉ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਚ ਨਾਏ ਰਹਾਉ ਸਾਚ ਨਾਮ ਕੀ ਤਿਲ ਵਡਿਆਈ ਆਪ ਥਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਕਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦੀਦਾ ਰਹੇ ਨਾ ਚੁਕੇ ਭੋਗ ਗੁਣੀ ਹੋ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜੀਵੜੇ ਆਪ ਤੇ ਵੱਡ ਤੇਰੀ ਦਾਤ ਜਿੰਦ ਨ ਕਰਕੇ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮਜਾਤ ਨਾਨਕ ਨਾ ਵੈ ਬਾਸਨਾਤ ਆ ਗੁਜਰੀ ਮੱਲਾ ਚੌਥਾਂ ਹਰ ਕੀ ਜਨ ਸਤਗੁਰ ਸਤਪੁਰਖ ਆ ਬਿਨੋ ਕਰੋ ਗੁਰਪਾਸ ਹਮ ਕੀ ਰੇ ਕਿਰਮ ਸਤਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮਿਤ ਗੁਰ ਦੇ ਮੋ ਕੋ ਰਾਮ ਨਾਮ ਪਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਖਾਈ ਹਰ ਕੀ ਰਤਮ ਰੇ ਰਾਸ ਰਹਾਓ ਹਰ ਜਨ ਕੇ ਵੰਡ ਪਾਗ ਬੜੀ ਰੇ ਜਿਨ ਹਰ ਹਰ ਸਰਦਾਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸੇ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਨਾਮ ਨ ਪਾਇਆ ਤੇ ਭਾ ਘੇਣ ਜੰਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਤੋਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ ਰਾਗ ਗੁਜਰੀ ਮਹਲਾ ਪੰਜਵਾਂ काहे रे मन चित वह उदम जा आहर हर, हर जियो पर सैल पत्थर में जंत उपाय ता कार जका गे कर मेरे माधो जी सत्संगत मिले सो तरिया गुर प्रसाद परम पद पाया सूके काष्ट हरिया रहा जनन पिता लोक सुत बनिता ਕੋਇ ਨ ਕਿਸਕੇ ਤਰਿਆ ਸਿਰ ਸਿਰ ਜਤ ਸੰਭਾ ਹੈ ਠਾਕੁਰ ਕਾਹੇ ਮਨ ਪੋ ਕਰਿਆ ਉਡੇ ਉਡ ਆਵੇ ਸੇ ਕੋਸਾ ਤਿਸ ਮਾਛੇ ਬਚਰੇ ਛਰੇਆ ਤੈਨ ਕਮਣ ਖਲਾਵੇ ਕਮਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਾਬ ਨਿਧਾਨ ਦਸੇ ਅਸ਼ਟ ਸਿਧਾਨ ਠਾਕੁਰ ਕਰ ਤਲ ਤਰਿਆ ਜਨਾਨਕ ਮਲ ਬਲ ਸਦ ਬਲ ਜਾਈਏ ਤੇਰਾ ਅੰਤ ਨਾ ਪਾਰਾਂ ਵਰਿਆ ਰਾਗਾ ਸਮਹੱਲਾ ਚੌਥਾ ਸੋਪੁਰਖ ਇੱਕੋ ਅੰਕਾਰ ਸਤਿਗੁਰ ਪ੍ਰਸਾਦ ਸੋਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਇੱਕ ਮਾਗਮ ਪਾਰਾ ਸਭ ਤਿਆਵਹਿ ਸਭ ਤਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਝੀਆਂ ਕਾ ਦਾਤਾ ਤਾਰਾ ਹਰ ਤਿਆ ਬਹੁ ਸੰਤੋਹ ਜੀ ਸਭ ਦੁਖ ਵਿਸਾਰਣ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੋ ਕਟ ਕਟੇ ਅੰਤਰਾ ਸਰਬ ਨਿਰੰਤਰ ਜੀ ਹਰੇ ਕੋ ਪ੍ਰਗ ਸਮਾਨਾ ਇੱਕ ਦਾਤੇ ਇੱਕ ਪੇਖਾਰੀ ਜੀ ਸਭ تیرੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਾ ਤੁਦ ਮੈਨੇ ਅਵਰ ਨਾ ਜਾਣਾ ਤੋ ਪਾਰ ਬ੍ਰਹਮੇ ਅੰਤ ਮੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸਿਭ ਹੈ ਜੋ ਸਿਭ ਹੈ ਤੁਦ ਜੀ ਜਨ ਨਾਨਕ ਤੈਨ ਕੁਰਬਾਨਾ ਹਰ ਧਿਆਵ ਹੈ ਹਰ ਧਿਆਵ ਹੈ ਤੁਦ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਿਨ ਹਰਤੇ ਆਇਆ ਜੀ ਤੈਨ ਟੂਟੀ ਜਮ ਕੀ ਫਾਸੀ ਜਿਨ ਨਿਰਭੋ ਜਨ ਹਾ ਨਿਰਭੋ ਤੇ ਆਇਆ ਜੀ ਤੈਨ ਕਾ ਪੋ ਸਾਬ ਗਮਾਸੀ ਜਨ ਸੇ ਵਿਆ ਜਨ ਸੇ ਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਤਨ ਸੇ ਤਨ ਜਿਨ ਹਰਤੇ ਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਬੰਡਾਰ ਜੀ ਪਰੇ ਮੇ ਅੰਤ ਮੇ ਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਦ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰਹੇ ਹਰ ਪੂਜਾ ਜੀ ਤਪ ਤਪ ਹੈ ਜਪ ਹੈ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁ ਸਿਮਰ ਸਾਸ ਜੀ ਕਰ ਕਿਰਿਆ ਖਟ ਕਰਮ ਕਰਨ ਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂੰ ਆਤ ਪੁਰਖ ਪਰੰਪਰ ਕਰਤਾ ਜੀ ਤਦ ਜੀ ਵੜੇ ਅਵਰਨ ਕੋਈ ਤੂੰ ਜੁਗ ਜੁਗ ਏਕੋ ਸਨਾ ਸਨਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਨੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਤੁਨੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਨੇ ਆਪੇ ਸਿਰ ਸਭ ਗੋਈ ਜਨਾਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਣੋਈ ਆਸਾ ਮਹੱਲਾ ਚੌਥਾ ਤੋ ਕਰਤਾ ਸਚਿਆਰ ਮੈਂ ਦਾ ਸਾਈ ਜੋ ਤੋ ਪਾਵੇ ਸੋਈ ਥੀ ਸੀ ਜੋ ਤੂ ਦੇ ਸੋਈ ਹੋ ਪਾਈ ਰਾਵ ਸਭ ਤੇਰੀ ਤੋ ਸਭ ਨੇ ਧਿਆਇਆ ਜਿਸਨੋ ਕਿਰਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੋ ਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਤੂ ਤਰੀ ਆਓ ਸਭ ਤੁਝ ਹੀ ਮਾਹੇ ਤੁਜ ਬਿੰਦੂ ਚ ਕੋਈ ਨਾਹੀ ਜੀ ਜਨਸਾ ਤੇਰਾ ਖੇਲ ਵਿਜੋਗ ਮਿਲ ਵਿਚਣਿਆ ਸੰਜੋਗੀ ਮੇਲ ਜਿਸਨੋਂ ਤੂੰ ਚੜਾਏ ਸੋਈ ਜਨ ਚੜਾਣੇ ਹਰ ਗੁਣ ਸਦਹੀ ਆਖ ਵਖਾਣੇ ਜਿਨਹਰ ਸੇਵਿਆ ਤਿੰ ਸੁਖ ਪਾਇਆ ਸੱਚੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਜ ਬਿੰਦੂ ਚਾ ਵਰਨਾ ਕੋਏ ਤੂੰ ਕਰ ਕਰ ਵੇਖੇ ਜਾਣੇ ਸੋਏ ਜਨਾਨ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤ ਸਰ ਵਰੜਾ ਪਹਿਲੇ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾ ਤੈ ਡੂਬਿਐ ਲੈ ਮਨ ਇਕ ਨ ਚੇਤ ਸਮੂੜ ਮਨਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੇ ਨਹੀਂ ਪੜਿਆ ਮੂਰਕ ਮੁਗਦਾ ਚਨਮ ਪਯਾਮ ਪ੍ਰਣਮਤ ਨਾਨਕ ਤਿਨ ਕੀ ਸਰਣਾ ਜਿੰਤੂ ਨਾਹੀ ਵਿਸਰਿਆ ਆਸਮਹਲਾ ਪੰਜਮ ਪਈ ਪ੍ਰਾਪਤ ਮਾਨੁਖ ਦੀ ਹੁਰੀਆ ਗੋਬਿੰਦ ਮਿਲਣ ਕੇ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨ ਕਾਮ ਮਿਲ ਸਾ ਸੰਗਤ ਅਜ ਕੇਵਲ ਨਾਮ ਸਰੰਜਾਮ ਲਾਗ ਪਵ ਚਲ ਤਨਨ ਕੈ जन्म वृथा जात रंग माया कह राहो जप तप संजमा तरम ना कमाया सेवा साधना जानिया हर राया कह न अनकम नीच करम मां शरण परे की राखो सरम ओंकार सतगुरु प्रसाद पाशाई दशमी कभियो बाज बेंती चौपाई हमरी करो हाथ देर रक्षा अच्छा, पूर्ण होए चित की इच्छा तब चरणन मन रहे हमारा अपना जान करो प्रतिपाराम हमरे दुष्ट सब काव हो आप हाथ दे मोए बचावो सुखी बसे मोरो परिवारा सेवक सिख सब करता राम मोर अच्छा निज कर दे साबेरन को आज संघरिया पूरन होए हमारी आशा तौर भजन की रे पे आशा तुम्हें तो छाट कोई न त्याऊं जो बर चाहो तुम ते पाऊ सेवक सिख हमारे तारी चुन चुन सत्र हमारे मारिय आप हाथे मुझे उबरिए मरण काल का त्रास निबरिया जो सदा हमारे पच्छा सोचो करे और अच्छा राख ले हो राखन हारे साहिब संत साहिब प्यारे दीन बंद दुष्टन के हंता तुम हो पुरी कंता काल पाए ब्रह्मा बवतरा काल पाए शिव जो अवतरा काल पाए कर बिशन प्रकाशा सकल काल का किया तमाशा जमन काल जो कि सवकी यो वेदराज ब्रह्मा जो थीओ जमन काल सब लोग सवार नमस्कार है ता है हमारा जमन काल सब जगत बनायो देवद उपजायो आदंती के अवतारा सोई गुरु समझियो हमारा नमस्कार तीसी को हमारी सकल प्रजाज ने आप शिव कन को शिव गुण सुख दियो सत्रन को कियो काट काट के अंतर की जानतो पले बुरे की पेर पछातो चीटी ते कुंचरे स्थूला सब पर कृपा दृष्टि कर फूला संतन दुख पाए ते दुखी सुख पाए साधन के सुखी एक एक की पीर पछाने काट काट के पट पट की जाने जब उद कर करा कर तारा प्रजा तर ते अपारा जब बा कर तो कब हूँ तुम मैं मिल दे तर सबू jeet te badan shrish sapta re aap aapni mujh uchare tum sabhi tere niralam jant ved ped ar alam nirankar nirbikar nilamb adanil anad sambh ta kamud ucharat peda ja ko peem na pavat beda ਤਾ ਕੋ ਕਰ ਪਾਣੀ ਅਨੁਮਾਨਤ ਮਹਾ ਮੂੜ ਕਜ ਪੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨ ਪੇਵ ਆਪ ਆਪਨੀ ਬੁਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ एक के रूप नोप स्वरूपा अंक पयो राव कै पूपांड जे रसी तज कीनी उत्पज खान बोर रच दीनी कहूं फूल राजा बैठा कौ सिमट पयो शंकर कै ठा सगरी सृष्टि दिखाए चंबव आजुगा स्वरूप स्वयं भव अब रच्छा मेरी तुम करो से सेरो दुष्ट जीते उठ वुत पाता सकल मलेश करो रण काता रणकाता सर नी परे तिनके दुष्ट दुखित हाँ मरे पूराख चमन पग परे तिहारे तिनके तुम संकट तारे जो कल को एक ते त्याय है ताके काल निकट नहीं है, है। रक्षा होई ताई सब काल दुष्टरिष्ट रे, रे तत्कालम कृपा दृष्टि तन जाय निहर हो ताके तातनक में हर हो रद्ध सिद्ध गर मोसम होई दुष्ट शाश्व सकेन कोई एक बार जिन तुमे समारा काल फासते ताई उबारा जिनेर नाम तुम तिहारो कहा दारी दुष्ट दोखती रहा खडा केत में शरण तिहारी आप दल हो उबारी सरप ठोरमो सहाय दुष्ट दोखती लियो बचाई समयम पाए गए जाते तुमरे तपती को आत्र नहीं आनयो राम रहीम पुराण कुरान आने कह मत एक न ओम सिमर शास्त्र बेष वह बहुपेत कह हम एक न ओम श्री असपान कृपा तुम रे कर मैं न कहो सब तो है बखाने ओ दौरा सकल द्वार को छाड़ के गयो तुहारो द्वार बाहे गए की लाजस गोविंद दास तुहार ਰਾਮ ਕਲੀ ਮਹਲਾ ਤੀਜਾ ਆਨੰਦ ਏਕੋ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿ ਸਿਤੀ ਮਨਵ ਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣ ਆਈਆ ਸ਼ਬਦੋ ਤਾਂ ਗਾਵੋ ਹਰੀ ਕੇ ਰਾਮ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ sada ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਬਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋਂ ਵਿਸਾਰੇ ਕਹਿ ਨਾਨਕ ਮਨ ਮੇਰੇ sada ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵਏ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨਕੇ ਮਨ ਵਸਿਆ ਵਾਝੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਰਮੀ ਰਾ ਜਿਨ ਭੁਖਾਂ ਸਭ ਗਵਾਈਆਂ ਕਰ ਸੰਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਚ ਸ਼ਵਤ ਤੇ ਕਾਰ ਸਮਾਗੇ ਕਾਰ ਸਮਾਕੇ ਸ਼ਬਦ ਵਾਜੇ ਕਲਾ ਜਿਤ ਘਰ ਤਾਰੀਆਂ ਪੰਚ ਦੂਤ ਤਦ ਵਸ ਕੀਤੇ ਕਾਲ ਕੰਟਕ ਮਾਰਿਆ ਤੋਰ ਕਰਮ ਪਾਇਆ ਤਦ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤੇਤ ਕਰੇ ਅਨਹਦ ਵਾਜੇ ਅਨ ਸੁਣੋ ਬੜ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱtre ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਵਿਤ सतगुर रहा पर पूरे बिनवंत नानक गुर चरण लागे अनहद तूरे वस्तु पयो महलायो तोख विचारो अमृत नाम ठाकुर का पयो जिसका सबसे आधारो जे जेको खावे जे को, खाव को पूछ तिसका होए उधारो यही वस्त नह जाई नित नित धारो तम संसार चल सब नानक ब्रह्म पसारो सलोक महला तेरा कीता जा तू तो नाही मैनो जो कि मैं निर्गुण यारे को गुण नाही आपे तरस भयोई तरस पिया मेहरा मत होई ਸਤ ਗੁਰ ਸਚਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਵੇ ਹਰਿਆਮ ਪੋੜੇ ਤਿੱਥੇ ਤੂੰ ਸਮਰਾਥ ਜਿੱਥੇ ਕੋਈ ਨਹੀਂ ਉਥੇ ਤੇਰੀ ਰੱਖ ਅਗਨੀ ਉਤਰ ਮਾਹੇ ਸੁਣ ਕੇ ਚਮਕੈ ਦੂਤ ਨਾਏ ਤੇਰੇ ਛੜ ਜਾਹੇ ਉਜਲ ਬਖਮਸ ਗਾਹੋ ਗੁਰਬਦੀ ਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮੈ ਹੋ ਪਨ ਗੁਣ ਗੋਬਿੰਦ ਗਾਹੇ ਸਭ ਸੇ ਨੋ ਕਿਰਪਾਲ ਸਮਾਲੇ ਸਾਹ ਸਾਹੇ ਮਿਰਥਾ ਕੋਈ ਨ ਜਾਏ ਜੇ ਆਵੇ ਤੁਧ ਆਹੇ ਸ਼ਲੋਕ ਮਹੱਲਾ ਪੰਜਵਾਂ ਅੰਤਰ ਗੋਰੀਆ ਰਾਧਣਾ ਜੇਵਾ Jap ਗੁਰ ਨਾਉ ਨੇ ਤਰੀ ਸਤਗੁਰੂ ਪੇਖਣਾ ਸ਼ਰਵਣੀ ਸੁਣਨਾ ਗੁਰਨਾਉ ਸਤਗੁਰ ਸੇ ਤੀਰਤਿਆ ਦਰਗਹਿ ਪਾਈ ਠਾਉ ਕਹਨਾ ਨ ਕਿਰਪਾ ਕਰੇ ਜਿਸਨੋ ਇਹ ਵਾਥ ਦੇ ਜਗ ਮਹਿ ਉੱਤਮ ਕਾੜੀਐ ਵਿਰਲੇ ਕਈ ਕੇ ਮਹੱਲਾ ਪੰਜਵਾ ਰੱਖੇ ਰਖਣਹਾਰ ਆਪ ਬਾਰੀਆਂ ਗੁਰ ਕੀ ਪੈਰੀ ਪਾਏ ਕਾਜ ਸਵਾਰੀਆਂ ਹੋ ਆਪ ਦਿਆਲ ਮਨ ਹੋਣਾ ਵੀ ਸਾਰੀਆਂ ਸਾਚਨਾ ਕੇ ਸੰਗ ਪਉ ਜਲਤਾਰੀਆਂ ਸਾਖਤ ਨਿੰਦਕ ਦੁਸ਼ਟ ਖਿੰਮਾ ਹੈ ਬੀਦਾਰੀਆਂ ਤੇ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਤਿਸ ਸਾਹਿਬ ਕੇ ਟੇਕ ਨਾਨਕ ਮਨੈ ਮਾਹੀ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਸਗਲ ਦੁਖਾਂ ਪਾਪਾਂ ਕਾ ਨਾਸ ਤੇਰੀ ਬਾਣੀ ਤੇਰੇ ਭਜਨ ਦਾ ਪ੍ਰਕਾਸ਼ ਸੰਪੂਰਨ ਹੋਈ ਰਹਿ ਰਾਸ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ